ਦੇਖੋ ਜੀ ਇੰਨੀ ਵੱਡੀ ਆਫਤਾ ਜਿਹੜੀ ਆਈ ਹੈ ਪੰਜਾਬ ਉੱਤੇ ਤੇ ਅਸੀਂ ਸਾਰੇ ਐ ਮੇਰੇ ਨਾਲ ਮੇਰੇ ਬੱਚੇ ਆਏ ਨੇ ਸਾਰੇ ਜਿਹੜੇ ਕਿ ਅੰਮ੍ਰਿਤਸਰ ਦੇ ਵੱਖਰੇ ਵੱਖਰੇ ਸਕੂਲਾਂ ਤੋਂ ਬਿਲੋਂਗ ਕਰਦੇ ਨੇ ਜਿਨ੍ਹਾਂ ਦੇ ਦਿਲਾਂ ਵਿੱਚ ਐਸੀ ਭਾਵ ਸੀ ਕਿ ਅਸੀਂ ਹਾਰਡ ਪ੍ਰੀਅਟ ਲੋਕਾਂ ਕੋਲ ਆਪੇ ਜਾਣਾ ਹੈ ਤੇ ਉਹਨਾਂ ਨੂੰ ਆਪੇ ਅਸੀਂ ਸਮਾਨ ਵੰਡਣਾ ਹੈ ਜ਼ਰੂਰਤ ਦੀਆਂ ਚੀਜ਼ਾਂ ਵੰਡਣੀ ਹੈ ਅਸੀਂ ਉਹਨਾਂ ਲੋਕਾਂ ਕੋਲ ਆਏ ਆ ਅਸੀਂ ਸਾਰੇ ਇੱਥੇ ਪਾਰ ਕਰਦੇ ਹੋਏ ਪਿੰਡ ਪਾਰ ਕਰਦੇ ਹੋਏ ਪੱਬੋਵਾਲ ਤੇ ਪਿੰਡ ភੋਬੇ ਦੇ ਕੋਲ ਆ ਕੇ ਪਹੁੰਚੇ ਹਾਂ ਜਿੱਥੇ ਪਾਣੀ ਹੁਣ ਐਨਾ ਐਨਾ ਜਿੱਥੇ ਟਰਾਲੀਆਂ ਵਿੱਚ ਹੀ ਜਾਇਆ ਜਾ ਸਕਦਾ ਤੇ ਸਾਡੇ ساری ساری ਟੀਮ ਜਿਹੜੇ ਮੇਰੇ ਨਾਲ ਬੱਚੇ ਨੇ अराउंड 12 ਬੱਚੇ ਮੇਰੇ ਨਾਲ ਲਾਏ ਨੇ ਜਿਹੜੇ ਵਾਕਈ ਜਾਂਦੇ ਸੀ 12 13 ਬੱਚੇ ਆ ਵੱਖ-ਵੱਖ ਸਕੂਲਾਂ ਵਿੱਚੋਂ ਜਿਹੜੇ ਚਾਹਦੇ ਸੀ ਕਿ ਅਸੀਂ ਆਪੇ ਜਾ ਕੇ ਇੱਕ ਸਿਚੁਏਸ਼ਨ ਵੇਖੀਏ ਤੇ ਆਪੇ ਉਹਨਾਂ ਪੀੜਤਾਂ ਦੀ ਮਦਦ ਕਰੀਏ ਤੁਸੀਂ ਤੁਹਾਨੂੰ ਕਿ ਤੁਸੀਂ ਆਪਣਾ ਨਾਮ ਜ਼ਰੂਰ ਦੱਸੋ ਆਪਣਾ ਜਿਹੜਾ ਆਪਣੇ ਪਦੋਂ ਦਾ ਦੇਖੋ ਜੀ ਮੇਰਾ ਨਾਮ ਹੈ ਡਾਕਟਰ ਨੂਰੀਨ ਮਹਾਜਨ ਬਾਕੀ ਮੈਂ ਅੰਮ੍ਰਿਤਸਰ ਦੀ ਰਹਿਣ ਵਾਲੀ ਆਂ ਬਾਜਪਾ ਨਾਲ ਜੁੜੀ ਹੋਈ ਆਂ ਤੇ ਮੈਂ ਇਹ ਸੰਦੇਸ਼ ਦੇਣਾ ਚਾਹਾਂਗੀ ਕਿ ਜਿਹੜੇ ਦੁੱਖ ਤਕਲੀਫਾਂ ਪ੍ਰਵਿਰਤੀ ਨੇ ਦਿੱਤੀਆਂ ਜਿਹੜੀ ਕੁਦਰਤ ਨੇ ਦਿੱਤੀਆਂ ਉਹ ਕੁਦਰਤ ਅੱਜ ਸਾਡੇ ਉਤੇ ਪਾਵੇਂ ਕਹਿਰ ਬਰਸਾਂਦੀ ਪਈ ਹੈ ਲੇਕਿਨ ਮੈਂ ਇਹ ਵੇਖਦੀ ਪਈ ਆਂ ਕਿ ਸਾਡੇ ਲੋਕੀ ਨਾਲ ਖੜੇ ਨੇ ਸਾਡੀ ਜਿਹੜੀ ਮਦਦ ਹੈ ਉਹ ਪੂਰੀ ਦੀ ਪੂਰੀ ਮਦਦ ਨਾਲ ਹੁੰਦੀ ਪਈ ਹੈ ਤੇ ਅਸੀਂ ਪੂਰੇ ਜੋਸ਼ ਨਾਲ ਤੇ ਪੂਰੀ ਸਮਗਰੀ ਲੈ ਕੇ ਰਾਹਤ ਸਮਗਰੀ ਲੈ ਕੇ ਇੱਥੇ ਪਹੁੰਚੇ ਆ ਤੇ ਲੋਕਾਂ ਦੀ ਮਦਦ ਕਰਨ ਲਈ ਤਿਆਰ ਆ ਪਿੰਡਾਂ 'ਚ ਕਿਸ ਤਰ੍ਹਾਂ ਦਾ ਹਾਲ ਹੈ ਲੋਕਾਂ ਦਾ ਪਿੰਡਾਂ 'ਚ ਦੇਖੋ ਮਾਸੂਮੀਅਤ ਮਾਸੂਮ ਮੈਂ ਲੇਡੀਜ਼ ਨੂੰ ਦੇਖਿਆ ਬੱਚਿਆਂ ਨੂੰ ਵੇਖਿਆ ਮਾਰੇ ਮਾਰੇ ਫਿਰਦੇ ਪੈਰ ਨੇ ਉਹਨਾਂ ਨੂੰ ਦਵਾਈਆਂ ਦੀ ਵੀ ਲੋੜ ਹੈ ਉਹਨਾਂ ਨੂੰ ਸਮਾਨ ਦੀ ਵੀ ਰਾਸ਼ਨ ਦੀ ਵੀ ਤਰਪਾਲਾਂ ਦੀ ਵੀ ਕੰਬਲਾਂ ਦੀ ਵੀ ਲੋੜ ਹੈ ਹਰ ਚੀਜ਼ ਦੀ ਲੋੜ ਹੈ ਸਭ ਕੁਝ ਬਹਿ ਗਿਆ ਉਹਨਾਂ ਦੀਆਂ ਫਸਲਾਂ ਜਿਹੜੀਆਂ ਬਰਬਾਦ ਹੋਈਆਂ ਰੂਹ ਕੰਬ ਉੱਢਦੀ ਹੈ ਵੇਖ ਕੇ ਕਿ ਵਾਕਈ ਹਾਲਤ ਬਹੁਤ ਜ਼ਿਆਦਾ ਖਰਾਬ ਹੈ ਬੱਚਿਆਂ ਦੇ ਵਿੱਚ ਜਜ਼ਬਾ ਦੇਖੋ ਜੀ ਤੁਸੀਂ ਤੁਸੀਂ ਵੇਖ ਸਕਦੇ ਹੋ ਸਾਰੇ ਬੱਚੇ ਇਹਨਾਂ ਨੇ ਆਪੇ ਵੋਲੰਟੀਅਰ ਕੀਤਾ ਹੈ ਕਿ ਅਸੀਂ ਨਾਲ ਜਾਣਾ ਹੈ ਕਿ ਦੀਦੀ ਅਸੀਂ ਤੁਹਾਡੇ ਨਾਲ ਜਾਣਾ ਤੁਸੀਂ ਇੱਕ ਵਧੀਆ ਕੰਮ ਕਰਨ ਚੱਲੇ ਹੋ ਅਸੀਂ ਨਾਲ ਜੁੜਾ ਇਹਨਾਂ ਦੀ ਫੈਮਲੀਆਂ ਨੇ ਮੇਰੇ ਉੱਪਰ ਟਰਸਟ ਕਰਕੇ ਜਿਹੜਾ ਇਹਨਾਂ ਨੂੰ ਭੇਜਿਆ ਮੈਂ ਉਹਨਾਂ ਦਾ ਵੀ ਸ਼ੁਕਰੀਆ ਦਾ ਕਰਾਂਗੀ ਉਹ ਵੀ ਚਾਹੁੰਦੇ ਨੇ ਕਿ ਬੱਚੇ ਜਿਹੜੇ ਨੇ ਇਨਸਾਨੀਅਤ ਨਾਲ ਜੁੜਨ ਤੇ ਜਦੋਂ ਜਦੋਂ ਲੋੜ ਪਵੇਗੀ ਤੇ ਸਾਡੇ ਵੱਡੇ ਵੀ ਤੇ ਵਿਊਥ ਵੀ ਨਾਲ ਜੁੜਿਆ ਰਹੇਗਾ ਦੇਖੋ ਜੀ ਤੁਸੀਂ ਆਪੇ ਜਾਇਜ਼ਾ ਲਓ ਅੱਜ ਟਰਾਲੀਆਂ ਦੇ ਅੱਧੇ ਅੱਧੇ ਕੀ ਪੋਨੇ ਪੋਨੇ ਜਿਹੜੇ ਟਾਇਰ ਹੈ ਉਹ ਡੁੱਬੇ ਪਏ ਨੇ ਤੇ ਜਿਹੜੇ ਲੋਕੀ ਨੇ ਕੋਸ਼ਿਸ਼ ਪੂਰੀ ਕਰਦੇ ਪਏ ਨੇ ਟਰਾਲੀਆਂ ਅੱਗੇ ਜਾਂਦੀ ਪਈਆਂ ਸਾਡੀਆਂ ਕਾਰਾਂ ਤੇ ਨਹੀਂ ਅੱਗੇ ਜਾ ਪਾਈਆਂ ਹੋਰ ਤੇ ਅਸੀਂ ਇੱਥੇ ਖੜ ਕੇ ਜਿਹੜੇ ਲੋਕੀ ਸਾਡੇ ਕੋਲ ਆਂਦੇ ਪਏ ਨੇ ਗਰੀਬ ਲੋਕੀ ਜਿਹੜੇ ਇਸ ਵੇਲੇ ਬੇਸਹਾਰਾ ਨੇ ਅਸੀਂ ਉਹਨਾਂ ਦੀ ਮਦਦ ਕਰਨ ਲਈ ਆਏ ਆ ਤੁਹਾਡੇ ਵੱਲੋਂ ਦੇਖਿਆ ਗਿਆ ਕੱਲ ਵੀ ਕੁਝ ਜਿਹੜੇ ਆ ਪਰਵਾਸੀ ਦੇ ਲੋੜਵੰਦ ਪਰਿਵਾਰ ਸੀਗੇ ਉਹਨਾਂ ਨੂੰ ਕੈਂਪ ਵੀ ਲਗਾਇਆ ਗਿਆ ਨਾਲੇ ਕੈਸ਼ ਰਾਸ਼ੀ ਵੀ ਦਿੱਤੀ ਗਈ ਦੇਖੋ ਜੀ ਉਹ ਤੇ ਪਰਿਵਾਰ ਮੇਰੇ ਨਾਲ ਪਿਛਲੇ 20-22 ਸਾਲਾਂ ਤੋਂ ਜੁੜੇ ਹੋਏ ਨੇ ਜਿਹੜੇ ਬੜੇ ਗਰੀਬ ਨੇ ਜਿਨ੍ਹਾਂ ਦੇ کارਖਾਨੇ ਨੂੰ ਖਾਣਾ ਕਮਾਨ ਵਾਲਾ ਕੋਈ ਨਹੀਂ ਹੈ ਉਹ ਮੇਰੇ ਸਹਾਰੇ ਜੁੜੇ ਹੋਏ ਨਹੀਂ ਤੇ ਮੈਂ ਉਹਨਾਂ ਦੀ ਵੀ ਬਈ ਸਾਲਾਂ ਤੋਂ ਮਦਦ ਕਰਨੀ ਪਈ ਹੈ 15 ਵੀ ਪਰਿਵਾਰ ਹੈਗੇ ਨੇ ਜਿਹੜੇ ਮੈਨੂੰ ਆਪਣੀ ਧੀ ਮੰਨਦੇ ਨੇ ਤੇ ਮੇਰਾ ਮੈਂ ਆਪਣਾ ਫਰਜ਼ ਸਮਝ ਲਿਆ ਆਪਣਾ ਧਰਮ ਸਮਝ ਲਿਆ ਉਹਨਾਂ ਨਾਲ ਰਹਿਣਾ ਉਹਨਾਂ ਦੀ ਮਦਦ ਕਰਨਾ ਤੇ ਜੇ ਮੈਂ ਇਹ ਪਰਮਾਤਮਾ ਲਈ ਨਾਲ ਕਰ ਪਾਵਾਂ ਤੇ ਮੇਰੇ ਲਈ ਬਹੁਤ ਵੱਡੀ ਗੱਲ ਹੈ ਹਾਰਪੀ ਦੇ ਤਾਂ ਲਈ ਵੀ ਅਸੀਂ ਕੋਸ਼ਿਸ਼ ਕਰਨਾ ਚਾਹੁੰਦੇ ਸੀ ਕਿ ਕੁਝ ਕਰੀਏ ਅੱਜ ਜਿਸੀਂ ਇੱਥੇ ਆਂਦੋ ਪਰਲਾ ਕੀਤਾ ਬੜੀ ਕੋਸ਼ਿਸ਼ ਕੀਤੀ ਹੈ ਮੇਰੇ ਨਾਲ ਇਹ ਬੱਚੇ ਮੈਨੂੰ ਇੰਨੀ ਖੁਸ਼ੀ ਹੁੰਦੀ ਪਈ ਹੈ ਕਿ ਯੂਥ ਨਾਲ ਜੁੜਿਆ ਦੇਖੋ ਜਦੋਂ ਯੂਥ ਜੁੜਦਾ ਹੈ ਨਾ ਤਾਂ ਦੇਸ਼ ਦੀ ਤਕਦੀਰ ਬਦਲਦੀ ਹੈ ਤੇ ਮੈਨੂੰ ਹੁਣ ਪੂਰਾ ਭਰੋਸਾ ਹੈ ਕਿ ਦੇਸ਼ ਦੀ ਤਕਦੀਰ ਬਦਲੇਗੀ ਹੋਰ ਕਿਹੜੇ ਕਿਹੜੇ ਪਿੰਡਾਂ ਵੱਲ ਤੁਹਾਡਾ ਦੌਰਾ ਰਹੇਗਾ ਜਿਹੜਾ ਇਸ ਤੋਂ ਅੱਗੇ ਦੇਖੋ ਜੀ ਅਸੀਂ ਪੱਬੋਵਾਲ ਵੀ ਗਏ ਆ ਅੱਗੇ ਰਮਦਾਸ ਵੀ ਹੈ ਪਿੰਡ ਪੋਬਾ ਵੀ ਹੈ ਹੋਰ ਵੀ ਜਿਹੜੇ ਕਾਫੀ ਰਸਤੇ ਵਿੱਚ ਵੀ ਅਸੀਂ ਪਿੰਡ ਕਵਰ ਕਰਦੇ ਹੋਏ ਆਏ ਆ ਉਹਨਾਂ ਨੂੰ ਸਮਗਰੀ ਰਾਸ਼ਨ ਵਗੈਰਾ ਦਿੰਦੇ ਆਏ ਆ ਆ ਫਿਰ ਅਸੀਂ ਇੱਥੇ ਪਹੁੰਚੇ ਆ ਅੱਗੇ ਜਾਣਾ ਥੋੜਾ ਔਖਾ ਲੱਗਦਾ ਪਿਆ ਬਾਕੀ ਅਸੀਂ ਕੋਸ਼ਿਸ਼ ਕਰਦੇ ਪਏ ਆ ਜੇ ਅੱਗੇ ਜਾ ਕੇ ਅਸੀਂ ਹੋਰ ਪਿੰਡਾਂ ਤੇ ਇੰਟੀਰੀਅਰ ਤੇ ਜਾ ਕੇ ਜੇ ਅਸੀਂ ਇਹਨਾਂ ਦੀ ਮਦਦ ਕਰ ਸਕੀਏ ਤੇ ਬਹੁਤ ਵੱਡੀ ਗੱਲ ਹੈ ਜੀ ਮੇਰਾ ਨਾਮ ਮਾਹਿਰ ਚੋਪੜਾ ਹੈ ਮੈਂ ਅੰਮ੍ਰਿਤਸਰ ਸ਼ਹਿਰ ਦਾ ਆ ਇੱਥੇ ਵੇਖੀ ਸਕਦੇ ਹੋ ਜਿਵੇਂ ਆਪਦਾ ਆਈ ਹੈ ਅਸੀਂ ਥੋਬੇ ਪਿੰਡ ਕੋਲ ਆਏ ਆ ਤੇ ਇੱਕ ਗੱਲ ਕਹਿਣ ਵਾਲੀ ਆ ਕਿ ਸਾਰਿਆਂ ਦਾ ਹੌਸਲਾ ਵੇਖ ਕੇ ਜਿਹੜੇ ਸਾਡੇ ਨਾਲ ਵੀ ਆਏ ਨੇ ਤੇ ਜਿਹੜੇ ਭਰਾਸੇ ਨੇ ਹੋਰ ਵੀ ਖੜੇ ਨੇ ਉਹਨਾਂ ਦਾ ਹੌਸਲਾ ਵੇਖ ਕੇ ਇੱਕ ਗੱਲ ਕਹਿਣ ਵਾਲੀ ਆ ਕਿ ਜਿੰਨੀ ਵੱਡੀ ਆਪਦਾ ਹੋਵੇ ਪੰਜਾਬ ਦੇ ਜਿਹੜੇ ਲੋਕ ਨੇ ਕਦੇ ਪਿੱਛੇ ਨਹੀਂ ਹਟਦੇ ਇੱਕ ਬੇਨਤੀ ਮੈਂ ਕਰਨਾ ਚਾਹਾਂਗਾ ਜੀ ਤੁਸੀਂ ਅੰਮਰਸਰ ਸ਼ਹਿਰ ਦੇ ਹੋ ਤੁਹਾਡੇ ਸ਼ਹਿਰ ਦੇ ਕੋਲ ਇੰਨੀ ਵੱਡੀ ਆਪਦਾ ਆਈ ਹੈ ਤੁਸੀਂ ਕੋਈ ਵੀ ਛੋਟੀ ਜੀ ਰਕਮ ਜਾਂ ਕੋਈ ਵੀ ਮਦਦ ਜੇ ਤੁਸੀਂ ਕਰ ਸਕਦੇ ਹੋ ਜਰੂਰ ਕਰੋ ਇੱਥੋਂ ਦੇ ਲੋਕਾਂ ਨੂੰ ਲੋੜ ਹੈ ਤੇ ਇਸ ਇੰਨੀ ਗੱਲ ਮੈਂ ਕਹਿਣਾ ਚਾਹੁੰਦਾ ਜਿਹੜੇ ਕਿਸਰਾ ਆਪਣੀ ਪਾਕਟ ਮਨੀ ਤੋਂ ਕੱਢ ਕੇ ਅੱਜ ਜਿਹੜਾ ਸਮਾਨ ਜਿਹੜਾ ਲੋਕਾਂ ਨੂੰ ਦਿੱਤਾ ਗਿਆ ਵਾ ਉਹ ਕਿਸਰਾ ਦਿੱਤਾ ਉਹ ਅਸੀਂ ਸਾਰੇ ਯਾਰ ਦੋਸਤੀ ਸੀ ਤੇ ਇਦਾਂ ਅਸੀਂ ਸੋਚਿਆ ਕਿ ਸਾਨੂੰ ਇਹ ਗੱਲ ਕਰਨੀ ਚਾਹੀਦੀ ਹੈ सारे ने अपने वालों थोड़ी थोड़ी चीज़ा किसी ने अपने घर तू मंगिया जी घर तो चीज़ा पैंया होंगे वह दिखा किसी ने पैसे लेके अपना आप खरीद के लैके आए तो सारियाँ चीज़ा कट्ठी करके ही अपना सेवा करना आए मेरा नाम नभ्र कंधारी है और हम प्रोजेक्ट शांति एन जी ओ की तरफ से आए हैं हम अमृतसर बेस्ड एन जी ओ हैं और जब हमें पता चला कि अजनला जो अमृतसर के पास है वहाँ पर ऐसा हो रहा है तो हम लोगों ने डिसाइड करा कि हम सब लोग मिल के और कुछ समान लेके अजनला आएँ और उनकी मदद करें किन्ये, किन्ये हम सब लोग चौदह साल तक के हैं कुछ लोग पंद्रह साल के भी हैं जी। पैसे, पैसे हमारा जो एन जी ओ है हम लोगों से डोनेशन लेते हैं और अपने पेरेंट्स से भी थोड़ी बहुत ही डोनेशन लेते हैं और उससे ही सामान लेके हम यहाँ पे आज लेके आए हैं मदद रहे हैं हैं। आज है। हाँ जी बहुत लोग मदद तो कर रहे हैं और हम भी ऐसे ही मदद करना चाहते थे क्योंकि यहाँ पे लोगों का बहुत बुरा हाल है वो आज हमने देख ही लिया है कि सब लोग कितनी मुश्किल से यहाँ पे रह रहे हैं और उनके पास कोई सामान भी नहीं है क्योंकि उनका सब कुछ बह गया है आपको किसने किया? हाँ को नूरी दीदी ने प्रेरित किया उन्होंने बोला कि चलना है हमने उनको बोला था कि हम आपके साथ चलना चाहेंगे ਔਰ ਹਮ ਉਨਕੋ ٹرسٹ ਕਰਕੇ ਅੱਜ ਉਨਕੇ ਸਾਥ ਹੀ ਇੱਥੇ ਆਏ ਹੈ ਹਾਂਜੀ